ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਨਵੀਂ ਸਵੇਰ ਕੋਈ ਐਸੀ ਖਬਰ ਸੁਣਨ ਨੂੰ ਮਿਲਦੀ ਆ ਜਿਸ ਦੇ ਨਾਲ ਪੰਜਾਬ ਦੇ ਹੱਕ ਖੋਹਣ ਦੀ ਗੱਲ ਆਉਂਦੀ ਆ। ਪਿਛਲੇ ਦਿਨਾਂ 'ਚ ਬੀਬੀਐਮਬੀ ਹੋ ਗਈ ਜਾਂ ਚੰਡੀਗੜ੍ਹ ਦੇ ਇਹ ਕਹਿੰਦੇ ਹੁੰਦੇ ਆ ਜਿਹੜੇ ਅਧਿਕਾਰ ਨੇ, ਹੱਕ ਨੇ, ਉਹ ਦੂਰ ਹੁੰਦੇ ਜਾਂਦੇ ਦਿਖਾਈ ਦਿੱਤੇ। ਪਿਛਲੇ ਦਿਨਾਂ 'ਚ ਪਾਣੀ ਖੋਹਣ ਦੀ ਗੱਲ ਆਈ ਗਈ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਆਈ, ਬੜਾ ਕੁਛ ਹੈ। ਪਰ ਅੱਜ ਇੱਕ ਹੋਰ ਨਵੀਂ ਖਬਰ ਆਈ ਕਿ ਜਿਹੜੀ ਇੱਕ ਪੰਜਾਬ ਦੀ ਬੜੀ ਨਾਮਵਰ ਯੂਨੀਵਰਸਿਟੀ, ਜਿਹਦਾ ਨਾਮ ਪੰਜਾਬ ਯੂਨੀਵਰਸਿਟੀ ਆ chandigarh, ਉਸ ਦੀ ਸੈਨੇਟ ਨੂੰ ਭੰਗ ਕਰ ਦਿੱਤਾ ਗਿਆ। ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜਾ ਦੇਸ਼ ਦਾ ਵਾਈਸ ਪ੍ਰੈਜ਼ੀਡੈਂਟ ਆ, ਉਹ ਇਸ ਦੇ ਪ੍ਰੋ ਚਾਂਸਲਰ ਹੁੰਦੇ ਨੇ। ਉਹਨਾਂ ਵੱਲੋਂ ਇੱਕ ਕਮੇਟੀ ਬਣਾਈ ਗਈ। ਉਸ ਕਮੇਟੀ ਵਿੱਚ ਇੱਕ ਵਿਚਾਰ ਕੀਤੀ ਗਈ ਕਿ ਪੰਜਾਬ ਦੇ ਵਿੱਚ ਜਿਹੜੇ ਚੁਣੇ ਹੋਏ ਮੈਂਬਰ ਆਉਂਦੇ ਸੀ, ਜਿਨ੍ਹਾਂ ਦੀ ਗਿਣਤੀ ਸਾਰੀ ਰਲਾ ਕੇ, ਨਾਮਜ਼ਦ ਦੀ ਰਲਾ ਕੇ ਨੱਬੇ ਹੁੰਦੀ ਸੀ, ਉਹਨਾਂ ਤੋਂ ਇਕੱਤੀ ਰਹਿ ਗਈ ਆ, ਜਿਹਦੇ ਵਿੱਚੋਂ ਚੌਵੀ ਮੈਂਬਰ ਨਾਮਜ਼ਦ ਹੋਣਗੇ ਤੇ ਸੱਤ ਜਿਹੜੇ ਆ, ਜਿਹੜੇ ਸੱਤ ਮੈਂਬਰ ਆ, ਉਹ ਐਕਸ ਅਫੀਸ਼ੀਓ ਦੇ ਤੌਰ ਤੇ ਇਹ ਜਿਹੜੇ ਆਉਣਗੇ। ਸੋ ਇਹ ਖਬਰ ਨੇ ਕਾਫੀ ਜਿਹੜੀ ਆ ਠੇਸ ਪਹੁੰਚਾਈ ਆ, ਕਿਉਂਕਿ ਪੰਜਾਬ ਦੇ ਤੇ ਹਰਿਆਣੇ ਦੇ ਲੋਕਾਂ ਦੀ ਇੱਕ ਨੁਮਾਇੰਦਗੀ ਸੀ, ਉਸ ਨੁਮਾਇੰਦਗੀ ਨੂੰ ਖੋਹ ਲਿਆ ਗਿਆ। ਸੋ ਇਸ ਗੱਲ ਦਾ ਬਹੁਤ ਭਾਰੀ ਰੋਸ ਹੈ ਪੰਜਾਬ ਦੇ ਅੰਦਰ, ਡਾਢਾ ਦੁੱਖ ਹੈ। ਸੋ ਇਸ ਨੂੰ ਮੱਦੇਨਜ਼ਰ ਰੱਖ ਕੇ ਜਿਹੜੇ ਕਿ ਪੰਜਾਬ ਦੇ ਲੋਕ, ਅਸੀਂ ਸਾਰੇ ਇਸ ਗੱਲ ਦਾ ਡਟਵਾਂ ਵਿਰੋਧ ਕਰਦੇ ਹਾਂ ਕਿ ਪੰਜਾਬ ਦੇ ਲੋਕ, ਚੁਣੇ ਹੋਏ ਲੋਕਾਂ ਦੀ ਨੁਮਾਇੰਦਗੀ ਜਿਹੜੀ ਆ ਉਹ ਖਤਮ ਕਰ ਦਿੱਤੀ ਗਈ ਆ। ਸੋ ਇਸ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਵਿਰੋਧ ਕੀਤਾ ਜਾਏਗਾ ਔਰ ਇਸ ਮਾਮਲੇ ਤੇ ਕੇਂਦਰ ਸਰਕਾਰ ਦਾ ਜਿਹੜਾ ਇਹ ਫੈਸਲਾ ਵਾ, ਉਸ ਦੀ ਅਸੀਂ ਡਟ ਕੇ ਨਿਖੇਧੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਨਵੀਂ ਸਵੇਰ ਕੋਈ ਐਸੀ ਖਬਰ ਸੁਣਨ ਨੂੰ ਮਿਲਦੀ ਆ ਜਿਸ ਦੇ ਨਾਲ ਪੰਜਾਬ ਦੇ ਹੱਕ ਖੋਹਣ ਦੀ ਗੱਲ ਆਉਂਦੀ ਆ। ਪਿਛਲੇ ਦਿਨਾਂ 'ਚ ਬੀਬੀਐਮਬੀ ਹੋ ਗਈ ਜਾਂ ਚੰਡੀਗੜ੍ਹ ਦੇ ਇਹ ਕਹਿੰਦੇ ਹੁੰਦੇ ਆ ਜਿਹੜੇ ਅਧਿਕਾਰ ਨੇ, ਹੱਕ ਨੇ, ਉਹ ਦੂਰ ਹੁੰਦੇ ਜਾਂਦੇ ਦਿਖਾਈ ਦਿੱਤੇ। ਪਿਛਲੇ ਦਿਨਾਂ 'ਚ ਪਾਣੀ ਖੋਹਣ ਦੀ ਗੱਲ ਆਈ ਗਈ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਆਈ, ਬੜਾ ਕੁਛ ਹੈ। ਪਰ ਅੱਜ ਇੱਕ ਹੋਰ ਨਵੀਂ ਖਬਰ ਆਈ ਕਿ ਜਿਹੜੀ ਇੱਕ ਪੰਜਾਬ ਦੀ ਬੜੀ ਨਾਮਵਰ ਯੂਨੀਵਰਸਿਟੀ, ਜਿਹਦਾ ਨਾਮ ਪੰਜਾਬ ਯੂਨੀਵਰਸਿਟੀ ਆ chandigarh, ਉਸ ਦੀ ਸੈਨੇਟ ਨੂੰ ਭੰਗ ਕਰ ਦਿੱਤਾ ਗਿਆ। ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜਾ ਦੇਸ਼ ਦਾ ਵਾਈਸ ਪ੍ਰੈਜ਼ੀਡੈਂਟ ਆ, ਉਹ ਇਸ ਦੇ ਪ੍ਰੋ ਚਾਂਸਲਰ ਹੁੰਦੇ ਨੇ। ਉਹਨਾਂ ਵੱਲੋਂ ਇੱਕ ਕਮੇਟੀ ਬਣਾਈ ਗਈ। ਉਸ ਕਮੇਟੀ ਵਿੱਚ ਇੱਕ ਵਿਚਾਰ ਕੀਤੀ ਗਈ ਕਿ ਪੰਜਾਬ ਦੇ ਵਿੱਚ ਜਿਹੜੇ ਚੁਣੇ ਹੋਏ ਮੈਂਬਰ ਆਉਂਦੇ ਸੀ, ਜਿਨ੍ਹਾਂ ਦੀ ਗਿਣਤੀ ਸਾਰੀ ਰਲਾ ਕੇ, ਨਾਮਜ਼ਦ ਦੀ ਰਲਾ ਕੇ ਨੱਬੇ ਹੁੰਦੀ ਸੀ, ਉਹਨਾਂ ਤੋਂ ਇਕੱਤੀ ਰਹਿ ਗਈ ਆ, ਜਿਹਦੇ ਵਿੱਚੋਂ ਚੌਵੀ ਮੈਂਬਰ ਨਾਮਜ਼ਦ ਹੋਣਗੇ ਤੇ ਸੱਤ ਜਿਹੜੇ ਆ, ਜਿਹੜੇ ਸੱਤ ਮੈਂਬਰ ਆ, ਉਹ ਐਕਸ ਅਫੀਸ਼ੀਓ ਦੇ ਤੌਰ ਤੇ ਇਹ ਜਿਹੜੇ ਆਉਣਗੇ। ਸੋ ਇਹ ਖਬਰ ਨੇ ਕਾਫੀ ਜਿਹੜੀ ਆ ਠੇਸ ਪਹੁੰਚਾਈ ਆ, ਕਿਉਂਕਿ ਪੰਜਾਬ ਦੇ ਤੇ ਹਰਿਆਣੇ ਦੇ ਲੋਕਾਂ ਦੀ ਇੱਕ ਨੁਮਾਇੰਦਗੀ ਸੀ, ਉਸ ਨੁਮਾਇੰਦਗੀ ਨੂੰ ਖੋਹ ਲਿਆ ਗਿਆ। ਸੋ ਇਸ ਗੱਲ ਦਾ ਬਹੁਤ ਭਾਰੀ ਰੋਸ ਹੈ ਪੰਜਾਬ ਦੇ ਅੰਦਰ, ਡਾਢਾ ਦੁੱਖ ਹੈ। ਸੋ ਇਸ ਨੂੰ ਮੱਦੇਨਜ਼ਰ ਰੱਖ ਕੇ ਜਿਹੜੇ ਕਿ ਪੰਜਾਬ ਦੇ ਲੋਕ, ਅਸੀਂ ਸਾਰੇ ਇਸ ਗੱਲ ਦਾ ਡਟਵਾਂ ਵਿਰੋਧ ਕਰਦੇ ਹਾਂ ਕਿ ਪੰਜਾਬ ਦੇ ਲੋਕ, ਚੁਣੇ ਹੋਏ ਲੋਕਾਂ ਦੀ ਨੁਮਾਇੰਦਗੀ ਜਿਹੜੀ ਆ ਉਹ ਖਤਮ ਕਰ ਦਿੱਤੀ ਗਈ ਆ। ਸੋ ਇਸ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਵਿਰੋਧ ਕੀਤਾ ਜਾਏਗਾ ਔਰ ਇਸ ਮਾਮਲੇ ਤੇ ਕੇਂਦਰ ਸਰਕਾਰ ਦਾ ਜਿਹੜਾ ਇਹ ਫੈਸਲਾ ਵਾ, ਉਸ ਦੀ ਅਸੀਂ ਡਟ ਕੇ ਨਿਖੇਧੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਨਵੀਂ ਸਵੇਰ ਕੋਈ ਐਸੀ ਖਬਰ ਸੁਣਨ ਨੂੰ ਮਿਲਦੀ ਆ ਜਿਸ ਦੇ ਨਾਲ ਪੰਜਾਬ ਦੇ ਹੱਕ ਖੋਹਣ ਦੀ ਗੱਲ ਆਉਂਦੀ ਆ। ਪਿਛਲੇ ਦਿਨਾਂ 'ਚ ਬੀਬੀਐਮਬੀ ਹੋ ਗਈ ਜਾਂ ਚੰਡੀਗੜ੍ਹ ਦੇ ਇਹ ਕਹਿੰਦੇ ਹੁੰਦੇ ਆ ਜਿਹੜੇ ਅਧਿਕਾਰ ਨੇ, ਹੱਕ ਨੇ, ਉਹ ਦੂਰ ਹੁੰਦੇ ਜਾਂਦੇ ਦਿਖਾਈ ਦਿੱਤੇ। ਪਿਛਲੇ ਦਿਨਾਂ 'ਚ ਪਾਣੀ ਖੋਹਣ ਦੀ ਗੱਲ ਆਈ ਗਈ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਆਈ, ਬੜਾ ਕੁਛ ਹੈ। ਪਰ ਅੱਜ ਇੱਕ ਹੋਰ ਨਵੀਂ ਖਬਰ ਆਈ ਕਿ ਜਿਹੜੀ ਇੱਕ ਪੰਜਾਬ ਦੀ ਬੜੀ ਨਾਮਵਰ ਯੂਨੀਵਰਸਿਟੀ, ਜਿਹਦਾ ਨਾਮ ਪੰਜਾਬ ਯੂਨੀਵਰਸਿਟੀ ਆ ਚੰਡੀਗੜ੍ਹ, ਉਸ ਦੀ ਸੈਨੇਟ ਨੂੰ ਭੰਗ ਕਰ ਦਿੱਤਾ ਗਿਆ। ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜਾ ਦੇਸ਼ ਦਾ ਵਾਈਸ ਪ੍ਰੈਜ਼ੀਡੈਂਟ ਆ, ਉਹ ਇਸ ਦੇ ਪ੍ਰੋ ਚਾਂਸਲਰ ਹੁੰਦੇ ਨੇ। ਉਹਨਾਂ ਵੱਲੋਂ ਇੱਕ ਕਮੇਟੀ ਬਣਾਈ ਗਈ। ਉਸ ਕਮੇਟੀ ਵਿੱਚ ਇੱਕ ਵਿਚਾਰ ਕੀਤੀ ਗਈ ਕਿ ਪੰਜਾਬ ਦੇ ਵਿੱਚ ਜਿਹੜੇ ਚੁਣੇ ਹੋਏ ਮੈਂਬਰ ਆਉਂਦੇ ਸੀ, ਜਿਨ੍ਹਾਂ ਦੀ ਗਿਣਤੀ ਸਾਰੀ ਰਲਾ ਕੇ, ਨਾਮਜ਼ਦ ਦੀ ਰਲਾ ਕੇ ਨੱਬੇ ਹੁੰਦੀ ਸੀ, ਉਹਨਾਂ ਤੋਂ ਇਕੱਤੀ ਰਹਿ ਗਈ ਆ, ਜਿਹਦੇ ਵਿੱਚੋਂ ਚੌਵੀ ਮੈਂਬਰ ਨਾਮਜ਼ਦ ਹੋਣਗੇ ਤੇ ਸੱਤ ਜਿਹੜੇ ਆ, ਜਿਹੜੇ ਸੱਤ ਮੈਂਬਰ ਆ, ਉਹ ਐਕਸ ਅਫੀਸ਼ੀਓ ਦੇ ਤੌਰ ਤੇ ਇਹ ਜਿਹੜੇ ਆਉਣਗੇ। ਸੋ ਇਹ ਖਬਰ ਨੇ ਕਾਫੀ ਜਿਹੜੀ ਆ ਠੇਸ ਪਹੁੰਚਾਈ ਆ, ਕਿਉਂਕਿ ਪੰਜਾਬ ਦੇ ਤੇ ਹਰਿਆਣੇ ਦੇ ਲੋਕਾਂ ਦੀ ਇੱਕ ਨੁਮਾਇੰਦਗੀ ਸੀ, ਉਸ ਨੁਮਾਇੰਦਗੀ ਨੂੰ ਖੋਹ ਲਿਆ ਗਿਆ। ਸੋ ਇਸ ਗੱਲ ਦਾ ਬਹੁਤ ਭਾਰੀ ਰੋਸ ਹੈ ਪੰਜਾਬ ਦੇ ਅੰਦਰ, ਡਾਢਾ ਦੁੱਖ ਹੈ। ਸੋ ਇਸ ਨੂੰ ਮੱਦੇਨਜ਼ਰ ਰੱਖ ਕੇ ਜਿਹੜੇ ਕਿ ਪੰਜਾਬ ਦੇ ਲੋਕ, ਅਸੀਂ ਸਾਰੇ ਇਸ ਗੱਲ ਦਾ ਡਟਵਾਂ ਵਿਰੋਧ ਕਰਦੇ ਹਾਂ ਕਿ ਪੰਜਾਬ ਦੇ ਲੋਕ, ਚੁਣੇ ਹੋਏ ਲੋਕਾਂ ਦੀ ਨੁਮਾਇੰਦਗੀ ਜਿਹੜੀ ਆ ਉਹ ਖਤਮ ਕਰ ਦਿੱਤੀ ਗਈ ਆ। ਸੋ ਇਸ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਵਿਰੋਧ ਕੀਤਾ ਜਾਏਗਾ ਔਰ ਇਸ ਮਾਮਲੇ ਤੇ ਕੇਂਦਰ ਸਰਕਾਰ ਦਾ ਜਿਹੜਾ ਇਹ ਫੈਸਲਾ ਵਾ, ਉਸ ਦੀ ਅਸੀਂ ਡਟ ਕੇ ਨਿਖੇਧੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਨਵੀਂ ਸਵੇਰ ਕੋਈ ਐਸੀ ਖਬਰ ਸੁਣਨ ਨੂੰ ਮਿਲਦੀ ਆ ਜਿਸ ਦੇ ਨਾਲ ਪੰਜਾਬ ਦੇ ਹੱਕ ਖੋਹਣ ਦੀ ਗੱਲ ਆਉਂਦੀ ਆ। ਪਿਛਲੇ ਦਿਨਾਂ 'ਚ ਬੀਬੀਐਮਬੀ ਹੋ ਗਈ ਜਾਂ ਚੰਡੀਗੜ੍ਹ ਦੇ ਇਹ ਕਹਿੰਦੇ ਹੁੰਦੇ ਆ ਜਿਹੜੇ ਅਧਿਕਾਰ ਨੇ, ਹੱਕ ਨੇ, ਉਹ ਦੂਰ ਹੁੰਦੇ ਜਾਂਦੇ ਦਿਖਾਈ ਦਿੱਤੇ। ਪਿਛਲੇ ਦਿਨਾਂ 'ਚ ਪਾਣੀ ਖੋਹਣ ਦੀ ਗੱਲ ਆਈ ਗਈ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਆਈ, ਬੜਾ ਕੁਛ ਹੈ। ਪਰ ਅੱਜ ਇੱਕ ਹੋਰ ਨਵੀਂ ਖਬਰ ਆਈ ਕਿ ਜਿਹੜੀ ਇੱਕ ਪੰਜਾਬ ਦੀ ਬੜੀ ਨਾਮਵਰ ਯੂਨੀਵਰਸਿਟੀ, ਜਿਹਦਾ ਨਾਮ ਪੰਜਾਬ ਯੂਨੀਵਰਸਿਟੀ ਆ ਚੰਡੀਗੜ੍ਹ, ਉਸ ਦੀ ਸੈਨੇਟ ਨੂੰ ਭੰਗ ਕਰ ਦਿੱਤਾ ਗਿਆ। ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜਾ ਦੇਸ਼ ਦਾ ਵਾਈਸ ਪ੍ਰੈਜ਼ੀਡੈਂਟ ਆ, ਉਹ ਇਸ ਦੇ ਪ੍ਰੋ ਚਾਂਸਲਰ ਹੁੰਦੇ ਨੇ। ਉਹਨਾਂ ਵੱਲੋਂ ਇੱਕ ਕਮੇਟੀ ਬਣਾਈ ਗਈ। ਉਸ ਕਮੇਟੀ ਵਿੱਚ ਇੱਕ ਵਿਚਾਰ ਕੀਤੀ ਗਈ ਕਿ ਪੰਜਾਬ ਦੇ ਵਿੱਚ ਜਿਹੜੇ ਚੁਣੇ ਹੋਏ ਮੈਂਬਰ ਆਉਂਦੇ ਸੀ, ਜਿਨ੍ਹਾਂ ਦੀ ਗਿਣਤੀ ਸਾਰੀ ਰਲਾ ਕੇ, ਨਾਮਜ਼ਦ ਦੀ ਰਲਾ ਕੇ ਨੱਬੇ ਹੁੰਦੀ ਸੀ, ਉਹਨਾਂ ਤੋਂ ਇਕੱਤੀ ਰਹਿ ਗਈ ਆ, ਜਿਹਦੇ ਵਿੱਚੋਂ ਚੌਵੀ ਮੈਂਬਰ ਨਾਮਜ਼ਦ ਹੋਣਗੇ ਤੇ ਸੱਤ ਜਿਹੜੇ ਆ, ਜਿਹੜੇ ਸੱਤ ਮੈਂਬਰ ਆ, ਉਹ ਐਕਸ ਅਫੀਸ਼ੀਓ ਦੇ ਤੌਰ ਤੇ ਇਹ ਜਿਹੜੇ ਆਉਣਗੇ। ਸੋ ਇਹ ਖਬਰ ਨੇ ਕਾਫੀ ਜਿਹੜੀ ਆ ਠੇਸ ਪਹੁੰਚਾਈ ਆ, ਕਿਉਂਕਿ ਪੰਜਾਬ ਦੇ ਤੇ ਹਰਿਆਣੇ ਦੇ ਲੋਕਾਂ ਦੀ ਇੱਕ ਨੁਮਾਇੰਦਗੀ ਸੀ, ਉਸ ਨੁਮਾਇੰਦਗੀ ਨੂੰ ਖੋਹ ਲਿਆ ਗਿਆ। ਸੋ ਇਸ ਗੱਲ ਦਾ ਬਹੁਤ ਭਾਰੀ ਰੋਸ ਹੈ ਪੰਜਾਬ ਦੇ ਅੰਦਰ, ਡਾਢਾ ਦੁੱਖ ਹੈ। ਸੋ ਇਸ ਨੂੰ ਮੱਦੇਨਜ਼ਰ ਰੱਖ ਕੇ ਜਿਹੜੇ ਕਿ ਪੰਜਾਬ ਦੇ ਲੋਕ, ਅਸੀਂ ਸਾਰੇ ਇਸ ਗੱਲ ਦਾ ਡਟਵਾਂ ਵਿਰੋਧ ਕਰਦੇ ਹਾਂ ਕਿ ਪੰਜਾਬ ਦੇ ਲੋਕ, ਚੁਣੇ ਹੋਏ ਲੋਕਾਂ ਦੀ ਨੁਮਾਇੰਦਗੀ ਜਿਹੜੀ ਆ ਉਹ ਖਤਮ ਕਰ ਦਿੱਤੀ ਗਈ ਆ। ਸੋ ਇਸ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਵਿਰੋਧ ਕੀਤਾ ਜਾਏਗਾ ਔਰ ਇਸ ਮਾਮਲੇ ਤੇ ਕੇਂਦਰ ਸਰਕਾਰ ਦਾ ਜਿਹੜਾ ਇਹ ਫੈਸਲਾ ਵਾ, ਉਸ ਦੀ ਅਸੀਂ ਡਟ ਕੇ ਨਿਖੇਧੀ ਕਰਦੇ ਹਾਂ।